ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਬਹੁਤ ਖਾਸ ਮੁੱਦੇ ਤੇ ਮੈਂ ਆਪ ਜੀ ਨਾਲ ਇਹ ਵੀਡੀਓ ਸਾਂਝੀ ਕਰ ਰਿਹਾ। ਜਦੋਂ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਆਪਣੇ ਆਪ ਨੂੰ ਆਮ ਆਦਮੀ ਦੱਸਣ ਵਾਲੇ ਬਿਲਕੁਲ ਖਾਸ ਇਹ ਵਿਅਕਤੀ ਨੇ ਜਿਨ੍ਹਾਂ ਨੇ ਆਮ ਲੋਕਾਂ ਦਾ ਜੀਣਾ ਦੁੱਭਰ ਕਰਕੇ ਰੱਖ ਦਿੱਤਾ। ਦੋਸਤੋ, ਚੌਥਾ ਥੰਮ ਮੰਨੇ ਜਾਂਦੇ ਪੱਤਰਕਾਰ ਚ ਭਾਈਚਾਰੇ ਨੂੰ ਵੀ ਅੱਜ ਧਰਨੇ ਦੇ ਉੱਤੇ ਬਹਿਣਾ ਪੈ ਗਿਆ। ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਥਾਣੇ ਦੇ ਅੱਗੇ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪੱਤਰਕਾਰ ਸਾਹਿਬਾਨਾਂ ਨੇ ਧਰਨਾ ਲਗਾ ਦਿੱਤਾ। ਉਹ ਧਰਨਾ ਉਹਨਾਂ ਨੇ ਇੰਨੇ ਕੁ ਮਜਬੂਰ ਹੋ ਕੇ ਲਗਾਇਆ ਕਿ ਉਹਨਾਂ ਨੇ ਅਲੱਗ-ਅਲੱਗ ਅਫੀਸਰ ਸਾਹਿਬਾਨਾਂ ਦੀਆਂ, ਪ੍ਰਸ਼ਾਸਨ ਅਧਿਕਾਰੀਆਂ ਦੀਆਂ ਮਿੰਨਤਾਂ ਤਰਲੇ ਤੱਕ ਕਰ ਲਈਆਂ ਕਿ ਜੇਕਰ ਅਸੀਂ ਸੇਫ ਨਹੀਂ ਤਾਂ ਦੂਸਰੇ ਜਿਹੜੇ ਆਮ ਲੋਕ ਨੇ ਉਹ ਕਿਵੇਂ ਸੇਫ ਰਹਿਣਗੇ। ਦੋਸਤੋ, ਪੱਤਰਕਾਰ ਸਾਹਿਬਾਨਾਂ ਦੇ ਮੋਟਰਸਾਈਕਲ ਤੱਕ ਚੋਰੀ ਕਰ ਲਿੱਤੇ ਗਏ ਚੋਰਾਂ ਵੱਲੋਂ, ਉਹਨਾਂ ਦੇ ਮੋਬਾਈਲ ਖੋਹ ਲਏ ਗਏ ਪੱਤਰਕਾਰਾਂ ਦੇ। ਪਰ ਅਫਸੋਸ ਹੈ, ਅੱਜ ਤੱਕ ਕੋਈ ਵੀ ਕਾਰਵਾਈ ਪ੍ਰਸ਼ਾਸਨ ਦੁਆਰਾ, ਆਮ ਆਦਮੀ ਦੀ ਸਰਕਾਰ ਦੁਆਰਾ ਨਹੀਂ ਕੀਤੀ ਗਈ। ਬੜੇ ਅਫਸੋਸ ਦੀ ਗੱਲ ਹੈ ਦੋਸਤੋ, ਕੋਈ ਬੰਦਾ ਸੇਫ ਨਹੀਂ ਹੈ। ਰਾਹ ਜਾਂਦਿਆਂ ਪਤਾ ਨਹੀਂ ਕੀ ਹੋ ਜਾਵੇ। ਪੰਜਾਬ ਦੀ ਜਿਹੜੀ ਅੱਜ ਮੈਂ ਸਮਝਦਾ ਦਿੱਖ ਹੈ, ਉਹ ਗੁੰਡਾਗਰਦੀ ਦੇ ਨਜ਼ਰੀਏ ਨਾਲ ਲੋਕ ਦੇਖਣ ਲੱਗ ਗਏ ਜਿਹੜੇ ਬਾਹਰਲੇ ਸੂਬੇ ਨੇ। ਅੱਜ ਪੰਜਾਬ ਉਹ ਪੰਜਾਬ ਨਹੀਂ ਰਿਹਾ। ਇਹ ਉਹ ਧਰਤੀ ਸੀ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਉਹ ਧਰਤੀ ਸੀ ਜਿੱਥੇ ਕੁਰਬਾਨੀਆਂ ਦੇ ਕੇ ਸ਼ਹੀਦ ਆਜ਼ਮ ਭਗਤ ਸਿੰਘ ਸਾਹਿਬ, ਰਾਜਗੁਰੂ, ਸੁਖਦੇਵ, ਉਹਨਾਂ ਨੇ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ। ਇਹ ਉਹ ਸੂਰਬੀਰਾਂ ਦੀ ਧਰਤੀ ਹੈ, ਸ਼ਹੀਦ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਇਹ ਉਹ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇੱਥੇ ਲੁੱਟਾਂ ਖੋਹਾਂ ਹੋਣ ਲੱਗ ਜਾਣ, ਮੈਂ ਸਮਝਦਾ ਇਹ ਜਿਹੜਾ ਰਾਜ ਹੈ ਅਹਿਮਦ ਸ਼ਾਹ ਅਬਦਾਲੀ ਤੋਂ ਘੱਟ ਨਹੀਂ ਹੈ। ਇਸ ਤੇ ਗੌਰ ਕਰਨ ਦੀ ਜ਼ਰੂਰਤ ਹੈ। ਅੱਜ ਸਾਡੇ ਪੱਤਰਕਾਰ ਵੀਰ ਵੀ ਸੇਫ ਨਹੀਂ ਹੈ। ਭਾਰਤੀ ਜਨਤਾ ਪਾਰਟੀ ਅੱਜ ਦੁੱਖ ਦੀ ਘੜੀ ਦੇ ਵਿੱਚ ਪੱਤਰਕਾਰ ਭਾਈਚਾਰੇ ਦੇ ਨਾਲ ਖੜੀ ਹੈ, ਅਸੀਂ ਉਹਨਾਂ ਦੇ ਨਾਲ ਹੈ। ਕੁਝ ਵੀ ਸਾਨੂੰ ਕਰਨਾ ਪਵੇ, ਅਸੀਂ ਭਾਈਚਾਰੇ ਦੇ ਨਾਲ ਖੜੇ ਹਾਂ। ਬਹੁਤ ਬਹੁਤ ਸਾਰੇ ਦੋਸਤਾਂ ਦਾ ਧੰਨਵਾਦ। ਆਓ ਸਾਰੇ ਰਲ ਕੇ, ਜ਼ਿਲ੍ਹੇ ਦੇ ਸਾਰੇ ਮੈਂ ਆਗੂਆਂ ਨੂੰ ਬੇਨਤੀ ਕਰਦਾ ਕਿ ਪੱਤਰਕਾਰ ਭਾਈਚਾਰੇ ਦਾ ਸਾਥ ਦਈਏ, ਉਹਨਾਂ ਦੀ ਮੁਸ਼ਕਲ ਦੇ ਨਾਲ ਅੱਜ ਖੜੀਏ। ਅੱਜ ਲੋੜ ਹੈ ਚੌ- ਚੌਥੇ ਥੰਮ ਨੂੰ ਸੇਫ ਰੱਖਣ ਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।